ਸਾਰੇ ਨੂੰ ਪਹਿਲੇ ਕਰੇ ਅੱਗੇ ਕਿਉਂ ਉੱਪਰ ਤੋਂ ਮੈਂ ਮਨਨ ਰੋਣਾ ਜੀ ਨੂੰ ਕਨਟ੍ਰਾਡਿਕਟ ਕਰਨਾ ਚਾਹਾਂ ਗਾਇਨਾ ਪ੍ਰੈਸ ਕਾਨਫਰੈਂਸ ਕਿਆ ਸੀ ਚਾਰ ਮਿੰਟਸ ਹੈ ਸੈਸ਼ਨ ਦੇ ਦੋ ਦਿਨ ਦਾ ਜਾਦੂ ਕਿੱਥੇ ਹੋਇਆ ਸਿਨੇਚਰ ਐਥ ਨੂੰ ਵੀ ਆਪਣੀ ਗਿਣਤੀ ਚ ਗਿਣੀ ਚਾਹੁੰਦਾ ਔਰ ਦਿਸ ਇਜ਼ ਦ ਸੈਕੰਡ ਐਂਡ ਦੀ ਫਾਈਨਲ ਡੇ ਮੇ ਕੋ ਸਾਰਾ ਸੈਸ਼ਨ ਰੀਹੈਬਿਟੇਸ਼ਨ ਤੇ ਹੋਇਆ ਫਲਡਸ ਦੀ ਜਿਹੜੇ ਹੜ੍ਹ ਆਏ ਹੜਾ ਹੈ ਉਹਨਾਂ ਦੇ ਵਿੱਚ ਮੋਡ ਵਰ ਸੇਵਾ ਕਿਸ ਤਰ੍ਹਾਂ ਪਹੁੰਚਾਤਾ ਹੈ ਬਟ ਬੜਾ ਅਨਫੋਰਚੂਨੇਟ ਇਸ ਜੀ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ ਬਟ ਜਿਹੜਾ ਰੀਹੈਬਿਟੇਸ਼ਨ ਦੀ ਗੱਲ ਹੈ ਪੈਕੇਜ ਦੀ ਗੱਲ ਹੈ ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ ਬਾਦਸ਼ਾਹ ਤੁਸੀਂ ਆਪ ਲਾਂਚ ਕੀਤਾ ਸੀ ਕੇਜਰੀਵਾਲ ਸਾਹਿਬ ਦਾ ਖੁਦ ਹਾਂ ਲਾਂਚ ਸੀ ਕਿ ਐਜ਼ ਅ ਮੈਟਰੋ ਪਾਲਿਸੀ ਆਪ ਗਵਰਨਮੈਂਟ ਦੀ ਪਾਲਿਸੀ ਹੋਏਗੀ ਕਿਤੇ ਵੀ ਨੁਕਸਾਨ ਫਸਲਾਂ ਦਾ 100% ਦੀ ਜਿੱਥੇ ਹੁੰਦਾ ਹੈ 20000 ਰੁਪਏ ਦੀ ਪਹਿਲੀ ਗਿਸਟ ਪਹਿਲੀ ਇਨਸਟਾਲਮੈਂਟ ਅਸੀਂ ਕਿਸਾਨਾਂ ਨੂੰ ਵਿਜੀਟਲੀ ਕਹਾਂਗੇ ਸੋ ਥੈਟ ਉਹ ਆਪਣਾ ਕੰਮ ਚਲਾ ਸਕਣ ਤੇ ਮੈਂ ਮਾਨ ਸਾਹਿਬ ਦੇ ਰਾਈਟਸ ਦੇ ਵਰਡਸ ਦੀ ਗੱਲ ਕਰਨਾ ਸ਼ਬਦਾਂ ਦੀ ਤੇ 30000 ਰੁਪਿਆ ਫੀ ਕਿਲੇ ਦਾ ਅਸੀਂ ਕਰਤਾਬਰੀ ਤੋਂ ਵੱਧ ਕਰਨਾ ਵੇਖੋ ਅੱਜ ਕਈ ਦਿਨ ਹੋ ਗਏ ਪਾਰੀ ਥੱਲੇ ਜਾ ਚੁੱਕੇ ਆ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ ਡਿਸਕਸ਼ਨ ਐਂਡ ਹੋਣੀ ਹੈ ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਜੀ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਕਿ ਕਦੋਂ ਤੱਕ ਕਿਹੜੀ ਡੇਟ ਤੱਕ 20000 ਰੁਪਇਆ ਕੱਢਣਗੇ ਉਹਦਾ ਲਾਡ 30000 ਰੁਪਇਆ ਕਿੰਨੇ ਦਿਨ ਹੋਰ ਗਰਦਬਰੀ ਤੇ ਲੜ ਕੇ ਨੰਬਰ 2 ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ گاਵਾ ਦਾ ਮੱਝਾਂ ਦਾ ਘੋੜਿਆਂ ਦਾ ਬੱਕਰੀਆਂ ਦਾ ਬਕਰੀਆਂ ਦਾ ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਤਦੋਂ ਤੱਕ ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ ਕਿਸੇ ਨੇ 8 ਕਿੱਲੇ ਬੀਜਿਆ 6 ਕਿੱਲੇ ਬੀਜਿਆ 10 ਕਿੱਲੇ ਬੀਜਿਆ 12 ਕਿੱਲੇ ਬੀਜਿਆ ਗਰਦਾਬਰੀ ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ ਇਹ ਨਹੀਂ ਕਿ ਅਜੇ ਤੱਕ ਪਿਛਲੀ ਵਾਰ ਇਹਨਾਂ ਨੇ ਨਿਰਾ 5 ਏਕੜ ਤੱਕ ਤੋ ਇਹਦੇ ਤੇ ਲਿਮਿਟ ਰੀ ਰਹਿਣੀ ਚਾਹੀਦੀ 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਹ ਦੇ ਬੀਜਿਆ ਜਾਂ ਕੋਈ ਵੀ ਫਸਲ ਬੀਜੀ ਪੂਰਾ ਕੰਪਨਸੇਟ ਕਰ ਨੰਬਰ 2 ਨੰਬਰ 3 ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈੜੀਆਂ ਲੀਤੀ ਉਹ ਅੱਗੇ ਠੇਕੇ ਤੇ ਪੈੜੀਆਂ ਲੈ ਕੇ ਮੇਨ ਓਨਰ ਨੂੰ ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ ਇਹ ਨੁਕਸਾਨ ਉਹਨਾਂ ਦਾ ਇਹ ਕੰਪਨਸੇਸ਼ਨ ਜੋ ਜ਼ਮੀਨ ਤੇ ਠੇਕਾ ਲੈ ਕੇ ਵਾਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਤੇ ਜਾਣਾ ਚਾਹੀਦਾ ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ ਉਹ ਜਿਨ੍ਹਾਂ ਨੇ ਠੇਕੇ ਤੇ ਬੈਣਗੀਆਂ ਲਿਆ ਉਹਨਾਂ ਨੂੰ ਜਾਣਾ ਚਾਹੀਦਾ ਤੋਂ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰ ਰਹੇ ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ ਕਈ ਇਹ ਬਿੱਲ ਲੈ ਕੇ ਆਏ ਨੇ ਹੁਣ ਵੇਖੋ ਕਿੰਨਾ ਅਨਫੋਰਚੂਨੇਟ ਹੈ ਕਿੱਥੇ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਸਾਨੂੰ ਇੱਕ ਕਾਨਾ ਅਸੀਂ ਸਰਕਾਰ ਕੋ ਜਾਂ ਬੈਂਕਾਂ ਕੋ ਕਰਜ਼ੇ ਨਹੀਂ ਚੁਕਿਆ ਕਰਾਂਗੇ ਤਕਰੀਬਨ ਸਵਾ ਚਾਰ 4.5 ਲੱਖ ਤੇ ਪਹੁੰਚ ਗਏ ਉਹਨੇ ਕੀ ਕਰਨ ਲੱਗੇ ਨੇ ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ ਅਕੋਰਡਿੰਗ ਟੂ ਦੀ ਕਨਸਟੀਟਿਊਸ਼ਨ ਇੰਪਰੂਵਮੈਂਟ ਟਰਸਟ ਦੀ ਜਿੰਨੀ ਜਾਇਦਾਦ ਹੈ ਜੇ ਉਹ ਕਿਤੇ ਵੇਚਦਾ ਵੀ ਉਹ ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਹੀ ਉਹਦਾ ਇਸਤੇਮਾਲ ਕੀਤਾਗਾ ਉਹਨੇ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵਿੱਚੋਂ ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ ਤੇ ਸਾਡਾ ਖੱਛਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਲੋਨ ਚੁੱਕਣਗੇ ਫਿਰ ਉਹ ਤੁਸੀਂ ਵੇਖਿਆ ਹੀ ਹੋਗਾ ਪਿਛਲੇ ਦਿਨੀ ਪੰਜ ਮੇਜਰ ਪ੍ਰੋਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲੀਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਪਰਟੀਆਂ ਤੇ ਹੈਰੀਟੇਜ ਪ੍ਰੋਪਰਟੀਆਂ ਨੇ ਇੱਕ ਪ੍ਰੈਸ ਐਂਡ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਰੇ 'ਚ 18 ਕਿੱਲੇ ਹੁਣ ਉਹਨੂੰ ਵੇਚਣ ਲੱਗ ਪਈ ਕਈ ਰੈਸਟ ਹਾਊਸਸ ਪੀ ਡਬਲਯੂ ਡੀ ਦੇ ਵੇਚਣ ਲੱਗਦੇ ਕਈ ਜੱਜਾਂ ਦੀਆਂ ਕੋਠੀਆਂ ਵੇਚਣ ਲੱਗਦੀਆਂ ਇਹ ਤੇ ਜਿਸ ਅੰਗਰੇਜ਼ੀ ਵਿੱਚ ਕਿਹਾ ਜਾਂਦਾ ਹੈ ਕਿ ਦੇ ਆਰ ਸੇਲਿੰਗ ਦੀ ਸਿਲਵਰ ਆਫ ਦੀ ਫੈਮ ਇਹ ਤੇ ਆਜੇ ਈ ਤੋਂ ਤੱਕ ਆ ਕੇ ਪਾਂਡੇ ਵਿੱਚ ਤੱਕ ਆ ਗਏ ਮੁੜ ਬਸ਼ੇਵਾ ਕੀ ਕਰਨ ਕਿੰਨਾ ਬੁਰਾ ਹਾਲ ਹੈ ਨਾ ਬਸੋ ਬੀਜੇਪੀ ਅੱਜ ਆਪਣਾ ਸੈਸ਼ਨ 37 ਚ ਕਹਿੰਦੇ ਲਾ ਕੇ ਬੈਠੇ ਕੋ ਬੀਜੇਪੀ ਨੂੰ ਸੇ ਬੀਜੇਪੀ ਨੇ ਸੈਸ਼ਨ ਕੀ ਲਾਣਾ ਦੇ ਲਾ ਨੂੰ ਕੁਝ ਨਹੀਂ ਬੀਜੇਪੀ ਦੇ ਐਮ ਐਲ ਏ ਸਾਹਿਬ ਨੂੰ ਮੇਰੇ ਸਾਥੀ ਨੇ ਅਸ਼wini ਸ਼ਰਮਾ ਸਾਹਿਬ ਉਹਨਾਂ ਨੂੰ ਮੈਂ ਕਹਿੰਦੇ ਤੁਸੀਂ ਇੱਥੇ ਆਓ ਜਵਾਬ ਦਿਓ ਕਿ ਬੀਜੇਪੀ ਕੀ ਸੈਂਡ ਰੱਖਦੀ ਹੈ ਸਾਨੂੰ ਪੰਜਾਬ ਨੂੰ ਕਿਸਾ ਕੰਪਨਸੇਟ ਕਰਨਾ ਚਾਹੀਏਗੀ ਤੁਸੀਂ ਤੇ ਕੁੜਤਾ ਛਾੜਤਾ 1600 ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ ਉਹ ਵੀ ਪਤਾ ਨਹੀਂ ਕਦੋਂ ਆਏਗਾ ਆਏਗਾ ਨਹੀਂ ਆਏਗਾ ਕਿਸ ਰੂਪ ਚਾਏਗਾ ਉਹਦੇ ਬਾਰੇ ਜਾਣਕਾਰੀ ਦੇ ਜੀ ਤੁਸੀਂ ਐਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹ ਇਹਦੇ ਵਿੱਚ ਕੀ ਫਰਕ ਪੈ ਕੇ ਭਾਈ ਸਾਹਿਬ ਮੈਨੂੰ ਇਹ ਮੰਤਰੀ ਇਹ ਗੱਲ ਕਹਿੰਦੇ ਨੇ ਕਿ ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ ਕਈ ਥਾਂ ਤੇ ਬੋਧ ਕਰਕੇ ਕਰੋ ਸਰ ਕੋ ਜੇ ਨੈਚਰ ਕੋ ਜਾਣਦਾ ਨਹੀਂ ਮੈਂ ਟਿੱਪਣੀ ਕੀ ਕਰਾਂ ਇਹਦੇ ਮਾਨ ਸਾਹਿਬ ਵੀ ਕਹਿੰਦੇ ਸੀ ਅਸੀਂ ਬੱਕਰੀਆਂ ਦੇ ਅਸੀਂ ਕੁੱਕੜੀਆਂ ਦੇ ਅਸੀਂ ਛੱਤਾਂ ਦੇ ਅਸੀਂ ਝੋਲੇ ਦੇ ਕੱਦੂਆਂ ਦੇ ਪੈਸੇ ਦਵਾਂਗੇ ਜਿਸ ਤਰ੍ਹਾਂ ਮਾਨ ਸਾਹਿਬ ਭੱਜ ਗਏ ਰਿਆ ਹੀ ਭਾਜਿਆ ਨੇ ਇਹਨਾਂ ਨੂੰ ਪੁੱਛ ਕੌਣ ਰਿਹਾ 14 15 ਜਣੇ ਫੇਰੀ ਜਾਂਦੇ ਨੇ ਬਾਜਾ ਸਾਹਿਬ ਆ ਭਾਜਪੀ ਦੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆ ਬਾਜਾ ਸਾਹਿਬ ਫੌਰੀ ਰਾਹਤ ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡ ਆਉ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫਿਰ ਰਹੇ ਰਹਿੰਦੇ ਨੇ ਫਿਰ ਬਾਜਾ ਸਾਹਿਬ ਫੌਰੀ ਰਾਹਤ ਲੋਕ ਮੰਗਦੇ ਨੇ ਇੱਕ ਪਾਸੇ ਤਾਂ ਫੌਰੀ ਰਾਹਤ ਲੋਕ ਮੰਗਦੇ ਨੇ ਇੱਕ ਪਾਸੇ ਤਾਂ ਆਪਣੀ ਸਪੀਕਰ ਤੋਂ ਵਿਧਾਇਕ ਮੰਤਰੀ ਤੱਕੀਆਂ ਵਖਾ ਕੇ ਨਿਕਲ ਜਾਂਦੇ ਨੇ ਦੂਜੇ ਪਾਸੇ ਬੀਜਪੀ ਲੋਕਾਂ ਦੀ ਵਿਧਾਨ ਸਭਾ ਲਗਾ ਰਹੇ ਤੋਂ ਲੱਗਦਾ ਕਿ ਇਹ ਸੈਸ਼ਨ ਦੇ ਵੀ ਤਾਂ ਨਿਕਲਣਾ ਕੋਈ ਦੇਖੋ ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ ਐਂਡ ਰਿਜ਼ਲਟ ਜ਼ੀਰੋ ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਕੁਝ ਨਹੀਂ ਦੇ ਤੁਸੀਂ ਆਪੇ ਹੀ ਵੇਖ ਲਓ ਤੁਸੀਂ ਇਹਨਾਂ ਦੇ ਫੁੱਫੜ ਨੂੰ ਹੀ ਵੇਖ ਲਓ ਕੀ ਦੱਸ ਰਿਹਾ ਜੀ ਰੋਜ਼ ਉਹ ਵੀਡੀਓ ਪਾ ਰਿਹਾ ਸਰ ਇਹ ਤੁਸੀਂ ਵੇਖੋ ਡਰਾਮਾ ਕਿੱਡਾ ਵੱਡਾ ਆਮ ਮਸ਼ਹੂਰੀ ਹੈ ਪੰਜਾਬ ਕੇ ਫੁੱਫੜ ਤੇ ਕੁੱਕੜ ਬੜੀ ਮੁਸ਼ਕਲ ਫੜੇ ਜਾਂਦੇ ਇਹਨਾਂ ਕੋ ਕੁਝ ਵੀ ਨੀ ਹੋਣਾ ਪਿਛਲੀ ਵਾਰ ਦੀ ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ ਕਿੰਨੇ ਕਾਂਗਰਸ ਵਿਰੋਧ ਦੀ ਇਹ ਪੰਜਾਬ ਦਾ ਭਲਾਨੀ ਮੈਡਮ ਅਸੀਂ ਇੱਕੋ ਗੱਲ ਕਹਿੰਨੇ ਆ ਮਾਨ ਸਾਹਿਬ ਖੁਦ ਮੁੱਖ ਮੰਤਰੀ ਸਾਂ ਮੈਂ ਵੀ ਐਮਪੀਸੀ ਦੇ ਮਾਨ ਸਾਹਿਬ ਵੀ ਦਿੱਲੀ ਵਿੱਚ ਚੈਂਪੀਅਨ ਸੀ ਜਦੋਂ ਪੀਐਮ ਕੇਰ ਆਇਆ ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ ਇਸ ਗਰਾਉਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਂਦਾ ਅਸੀਂ ਕਹਿੰਨੇ ਆ ਸਾਨੂੰ ਕੋਈ ਪ੍ਰੋਬਲਮ ਨਹੀਂ ਰੰਗਲੇ ਪੰਜਾਬ ਚ ਹੀ ਦੇ ਦਿਓ ਬੜੇ ਕਿਰਪਾ ਕਰਕੇ ਮਾਨ ਸਾਹਿਬ ਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ ਅਸੀਂ ਇਸ ਗੱਲ ਦੀ ਮੰਗ ਕਰਨੇ ਅਸੀਂ ਹੁਣ ਆ ਵੇਖੋ ਐ ਸੈਸ਼ਨ ਚ ਵੀ ਅਸੀਂ ਮੰਗ ਕੀਤੀ 274 ਕਰੋੜ ਬਰਿੰਦਰ ਗੋਇਲ ਸਾਹਿਬ ਨੇ ਇੱਥੇ ਪਿਛਲੇ ਸੈਸ਼ਨ ਦੇ ਵਿੱਚ ਜੋ ਹੋਇਆ ਮੇਰੇ ਖਰ ਜੁਲਾਈ ਦੇ ਮਹੀਨੇ ਉਸ ਸੈਸ਼ਨ ਦੇ ਵਿੱਚ ਬਰਿੰਦਰ ਇਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਅਸੀਂ ਇੰਨੇ ਪੈਸੇ ਖਰਚੇ ਨੇ ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸ ਸਟੇਟ ਕਨਟ੍ਰਡੀਕਟਰੀ ਸਟੇਟਮੈਂਟ ਨੇ ਪੰਜਾਬ ਕੋ ਖਰਚਾ ਹੁੰਦਾ ਤੇ ਆ ਹਾਲ ਤੁਰਾ ਹੁੰਦਾ ਸੋ ਗੱਲ ਇਹ ਹੈ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਨੂੰ ਕੋ ਪ੍ਰੋਬਲਮ ਹੈ ਪਾਰਦਰਸ਼ਤਾ ਹੋਣੀ ਚਾਹੀਦੀ ਬਾਦ ਸਾਹਿਬ ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਦੇ ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ ਹੋਰ ਕੋਈ ਸ਼ਬਦ ਠੀਕ ਹੈ